ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਆਂਗੇ ਕਣਕਾਂ ਦੇ ਝਾੜ ਪੰਜਾਬ ਦੇ ਵਿੱਚ ਬਾਹਰਲੀਆਂ ਸਟੇਟਾਂ ਦੇ ਨਾਲੋਂ ਕਿਉਂ ਘੱਟ ਨਿਕਲੇ ਨੇ ਜਾਂ ਵੱਧ ਨਿਕਲੇ ਨੇ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਵੇਂ ਕਿ ਹੁਣ ਆਪਾਂ ਪੰਜਾਬ ਦੇ ਵਿੱਚ ਸੀਜ਼ਨ ਚੱਲਣ ਤੋਂ ਪਹਿਲਾਂ ਜਿਹੜੀਆਂ ਮਸ਼ੀਨਾਂ ਵਾਲੇ ਆਪਣੇ ਕਿਸਾਨ ਵੀਰ ਮਸ਼ੀਨਾਂ ਲੈ ਕੇ ਬਾਹਰੇ MP 'ਚ ਗਏ ਸੀਗੇ ਜਾਂ ਹਰਿਆਣੇ 'ਚ, ਹੋਰ ਸਟੇਟਾਂ 'ਚ ਪਹਿਲਾਂ ਕਣਕ ਵੱਢ ਕੇ ਆਏ ਨੇ, ਉਦੋਂ ਆਪਾਂ ਖਬਰਾਂ ਸੁਣਦੇ ਸੀ ਵੀ ਉੱਥੇ ਜਿਹੜੇ ਝਾੜ ਸੀ ਕਣਕ ਦੇ, ਜਿਵੇਂ 327 ਵੀ ਬੀਜੇ ਵੇ ਸੀ, ਹੋਰ ਵੀ ਕਈ ਬੀਜ ਜਿਹੜੇ ਪੰਜਾਬ ਵਾਲੇ ਨੇ ਬੀਜ ਉੱਥੇ ਬੀਜੇ ਵੇ ਸੀ, ਉਹਨਾਂ ਦਾ ਝਾੜ ਸੀ ਜਿਹੜਾ ਉਹ 28 ਕੁਇੰਟਲ ਦੇ ਕਰੀਬ ਦੱਸਿਆ ਜਾ ਰਿਹਾ ਸੀਗਾ। ਮਸ਼ੀਨਾਂ ਵਾਲੇ ਭਰਾਵਾਂ ਵੱਲੋਂ ਵੀ ਦੱਸਿਆ ਜਾ ਰਿਹਾ ਸੀ ਵੀ ਬਹੁਤ ਝਾੜ ਨੇ ਜਿਹੜੇ ਬਹੁਤ ਜ਼ਿਆਦਾ ਨਿਕਲ ਰਹੇ ਨੇ ਇਹ ਸਟੇਟਾਂ ਦੇ ਵਿੱਚ, MP ਹੋ ਗਿਆ ਜਾਂ ਹੋਰ ਹਰਿਆਣਾ ਹੋ ਗਿਆ ਜਾਂ ਕਿਤੇ ਵੀ ਹੋਇਆ ਪੰਜਾਬ ਤੋਂ ਬਾਹਰੇ, ਜਿੱਥੇ ਜਿੱਥੇ ਵੀ ਵਾਢੀ ਦਾ ਕੰਮ ਚੱਲਿਆ ਸੀ ਅਗੇਤਾ, ਉੱਥੇ ਝਾੜ ਆਪਣੇ ਪੰਜਾਬ ਦੇ ਨਾਲੋਂ ਵੱਧ ਨਿਕਲੇ ਸੀਗੇ ਇਸ ਵਾਰ। ਜੇ ਆਪਾਂ ਹੁਣ ਪੰਜਾਬ ਦੀ ਗੱਲ ਕਰੀਏ ਵੀ ਪੰਜਾਬ ਦੇ ਵਿੱਚ ਕਿੰਨਾ ਕੁ ਝਾੜ ਨਿਕਲਿਆ ਇਸ ਵਾਰ, ਜਿਵੇਂ ਕਿ ਹੁਣ ਆਪਾਂ ਐਵਰੇਜ ਦੀ ਗੱਲ ਕਰਦੇ ਹਾਂ ਵੀ ਐਵਰੇਜ ਇੰਨੀ ਕੁ ਪਈ ਆ, 22 ਕੁਇੰਟਲ ਤੋਂ ਲੈ ਕੇ 25 ਕੁਇੰਟਲ ਦੇ ਵਿਚਕਾਰ ਆ ਜਿਹੜੀ ਐਵਰੇਜ ਪਈ ਆ ਝਾੜ ਦੀ। ਬਾਕੀ ਕਹਿਣ ਨੂੰ ਤਾਂ ਜਿਹੜਾ ਕੁਛ ਮਰਜ਼ੀ ਆਪਾਂ ਕਹਿ ਦਈਏ, ਝੂਠ ਵੀ ਬੋਲ ਸਕਦੇ ਆਂਗੇ। ਕਿਸਾਨ ਵੀਰ ਵਿੱਚ ਹੈਗੇ ਵੀ ਨੇ ਜਿਹੜੇ ਝੂਠ ਵੀ ਬੋਲੀ ਜਾਂਦੇ ਨੇ, ਪਤਾ ਨਹੀਂ ਕਾਹਦੇ ਲਈ, ਵੀ ਸਾਡਾ 30 ਕੁਇੰਟਲ ਹੋ ਗਿਆ, ਸਾਡਾ 32 ਕੁਇੰਟਲ ਹੋ ਗਿਆ। ਪਰ ਅੱਜ ਤੱਕ ਆਪਾਂ ਹਜੇ ਤੱਕ ਵੀ ਸੁਣਿਆ ਨਹੀਂ ਹੈਗਾ ਆਪਣੇ ਲਵੇ ਲਾਉਣੇ ਏਰੀਏ ਦੇ ਵਿੱਚ ਵੀ ਜਿਹੜਾ ਇੰਨਾ ਝਾੜ ਆ ਉਹ ਨਿਕਲਿਆ ਹੋਵੇ, ਵੀ 30 32 ਕੁਇੰਟਲ ਕਿਸੇ ਦਾ ਨਿਕਲਿਆ ਹੋਵੇ। ਕਹਿਣ ਨੂੰ ਤਾਂ ਜਿਹੜਾ ਕੁਛ ਮਰਜ਼ੀ ਕਹੀ ਜਾਈਏ ਆਪਾਂ। ਬਾਕੀ ਹੁਣ ਜੇ ਖੇਤ ਦੀ ਗੱਲ ਕਰੀਏ, ਕਿਸੇ ਦਾ ਖੇਤ ਆ ਜਿਹੜਾ ਵੱਧ ਘੱਟ ਹੁੰਦਾ, ਉਹ ਆਪਾਂ ਝਾੜ ਕਿੱਲੇ ਦਾ ਹਿਸਾਬ ਲਾ ਕੇ ਦੱਸ ਦਿੰਦੇ ਵੀ ਇੰਨਾ ਨਿਕਲਿਆ। ਖੇਤ ਹੁੰਦਾ ਆਪਣਾ ਵੱਧ, ਜਿਵੇਂ ਕਿ ਸਵਾ ਕਿੱਲਾ ਹੋ ਗਿਆ ਮੰਨ ਕੇ ਚੱਲੋ, ਉਹਦੇ 'ਚ ਆਪਾਂ ਕਹਿ ਦਿੰਦੇ ਸਾਡੇ 30 ਕੁਇੰਟਲ ਨਿਕਲੇ। ਹੁਣ ਜੇ ਆਪਾਂ ਪਿਛਲੀ ਵਾਰ ਦੀ ਗੱਲ ਕਰੀਏ ਤਾਂ ਪਿਛਲੀ ਵਾਰ ਜਿਹੜੇ ਕਣਕਾਂ ਦੇ ਝਾੜ ਸੀਗੇ ਉਹ 60 ਮਣ ਤੋਂ ਉੱਪਰ ਉੱਪਰ ਨਿਕਲੇ ਸੀਗੇ, 22 ਕੁਇੰਟਲ ਤੇ 23 ਕੁਇੰਟਲ ਤੋਂ ਵੀ ਉੱਪਰ ਨਿਕਲੇ ਸੀਗੇ ਉਹ। ਤੇ ਇਸ ਵਾਰ ਘਟਣ ਦਾ ਜਿਹੜਾ ਇੱਕ ਮੇਨ ਕਾਰਨ ਇਹ ਵੀ ਹੋ ਸਕਦਾ, ਜਿਵੇਂ ਹੁਣ ਕਣਕਾਂ ਪਹਿਲਾਂ ਹੀ ਆਪਾਂ ਸਪਰੇਹਾਂ ਛਿੜਕਣ ਲੱਗ ਗਏ ਸੀਗੇ, ਕੋਈ ਸੁੰਡੀ ਵਾਲੀ ਛਿੜਕਤੀ ਜਾਂ ਕੋਈ ਹੋਰ ਗੁੱਲੀ ਡੰਡੇ ਵਾਲੀ ਸਟਰੋਂਗ ਦਵਾਈ ਪਾਤੀ ਆਪਾਂ, ਜਿਵੇਂ ਆਹ ਸੰਕੋਰ ਵਗੈਰਾ ਕਹਿ ਦਿੰਦੇ ਹਾਂ, ਉਹ ਵੀ ਬਹੁਤ ਪਾਈਆਂ ਗਈਆਂ ਸੀ। ਉਹਦੇ ਨਾਲ ਵੀ ਜਿਹੜਾ ਕੁਝ ਕਿਸਾਨ ਵੀਰਾਂ ਦਾ ਜਿਹੜਾ ਝਾੜ ਆ ਉਹ ਕਣਕ ਦਾ ਘਟ ਸਕਦਾ ਇਹ ਚੀਜ਼ਾਂ ਦੇ ਨਾਲ। ਪਰ ਜੇ ਹੁਣ ਆਪਾਂ ਐਵਰੇਜ ਦੀ ਗੱਲ ਕਰੀਏ ਤਾਂ ਸਿਰਫ 22 ਤੋਂ ਲੈ ਕੇ 25 ਕੁਇੰਟਲ ਦੇ ਕਰੀਬ ਆ ਜਿਹੜੀ ਐਵਰੇਜ ਪਈ ਆ ਝਾੜ ਦੀ ਇਸ ਵਾਰ ਕਣਕ ਦੇ ਦੀ। ਬਾਕੀ ਦੇਖਣ ਨੂੰ ਤਾਂ ਕਣਕਾਂ ਬਹੁਤ ਸੋਹਣੀਆਂ ਲੱਗਦੀਆਂ ਸੀਗੀਆਂ, ਚੰਗੀਆਂ ਸੀਗੀਆਂ, ਸਿੱਧੀਆਂ ਖੜ੍ਹੀਆਂ ਸੀ, ਨਾ ਕੋਈ ਬਾਹਲੀਆਂ ਡਿੱਗੀਆਂ ਸੀ ਕਣਕਾਂ। ਲੱਗਦਾ ਸੀਗਾ ਵੀ ਝਾੜ ਆ ਜਿਹੜਾ 65 ਮਣ ਦੇ ਕਰੀਬ ਨਿਕਲੂਗਾ, ਪਰ 55 ਤੋਂ 60 ਮਣ ਦੇ ਵਿਚਕਾਰ ਹੀ ਜਿਹੜਾ ਐਵਰੇਜ ਪਈ ਹੈਗੀ ਝਾੜ ਦੀ। ਜੇ ਆਪਾਂ ਦੇਖਿਆ ਜਾਵੇ ਤਾਂ ਸਾਰਾ ਜਿਵੇਂ ਹੁਣ ਏਰੀਆ ਤਕਰੀਬਨ 80% ਦੇ ਕਰੀਬ ਵੱਢਿਆ ਗਿਆ ਤੇ ਝਾੜ ਦੀ ਐਵਰੇਜ ਇੰਨੀ ਕੁ ਪਈ ਹੈਗੀ। ਬਾਕੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਜਿਹੜੇ ਇਹ ਝਾੜ ਘਟਣ ਦਾ ਜਿਹੜਾ ਇਹ ਕੀ ਕਾਰਨ ਹੋ ਸਕਦਾ, ਜਿਹੜਾ ਵੀ ਝਾੜ ਆ ਕਣਕਾਂ ਦਾ ਇਸ ਵਾਰ ਘਟ ਰਿਹਾ, ਪਿਛਲੇ ਸਾਲ ਦੇ ਨਾਲੋਂ ਫਰਕ ਪੈ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਵੱਧ ਤੋਂ ਵੱਧ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਾਣਕਾਰੀ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ ਵੀਡੀਓ ਦੇਖਣ ਲਈ।